ਸਤਿ ਸ਼੍ਰੀ ਅਕਾਲ ਜੀ, ਮੈਂ ਰਵਨੀਤ ਤੇ ਅੱਜ ਫੇਰ ਇੱਕ ਵਾਰੀ ਮਲਟੀ ਸਕੂਲ ਦੇ ਵਿੱਚ ਜਿਹੜਾ ਕੀ ਹੈ ਸੈਕਿੰਡ ਡੇ ਹੈ ਟੂਰਨਾਮੈਂਟ ਦਾ, ਜਿਹੜਾ ਕਿ ਬੇਸਬਾਲ ਟੂਰਨਾਮੈਂਟ ਇੱਥੇ ਚੈਂਪੀਅਨਸ਼ਿਪ ਜਿਹੜੀ ਚੱਲ ਰਹੀ ਹੈ। ਪਰ ਇੱਥੇ ਅੱਜ ਐਜ਼ ਅ ਗੈਸਟ ਤੌਰ ਤੇ ਜਿਹੜੇ ਕੁੰਦਨ ਬੋਗੀਆ ਜੀ, ਪਟਿਆਲਾ ਦੇ ਮੇਅਰ ਕੁੰਦਨ ਬੋ- ਅਹ ਕੁੰਦਨ ਬੋਗੀਆ ਜੀ ਇੱਥੇ ਪਹੁੰਚੇ ਨੇ ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਇਹਨਾਂ ਪਲੇਅਰਾਂ ਦਾ ਹੌਸਲਾ ਵਧਾਉਂਦੇ ਹੋਏ, ਇਸ ਗਰਾਊਂਡ ਸਕੂਲ ਦੇ ਵਿੱਚ ਇਸ ਚੈਂਪੀਅਨਸ਼ਿਪ ਦਾ ਮਾਣ ਵਧਾਉਂਦੇ ਹੋਏ ਉਹ ਇੱਥੇ ਪਹੁੰਚੇ ਨੇ। ਚੱਲਦੇ ਅੰਦਰ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਕਿੰਨਾ ਕੁ ਮਾਣ ਹੁੰਦਾ ਕਿ ਪਟਿਆਲਾ ਸ਼ਹਿਰ ਦੇ ਵਿੱਚ ਜਿਹੜਾ ਕਿ ਹੈ ਰਾਜਸਥਾਨ ਤੋਂ, ਅਹ, ਹਰਿਆਣਾ ਤੋਂ, ਕਾਫੀ ਜਗ੍ਹਾ ਤੋਂ ਟੀਮਾਂ ਪਟਿਆਲਾ ਦੇ ਵਿੱਚ ਖੇਡਣ ਦੇ ਲਈ ਆਈਆਂ ਨੇ।
ਆਲ ਇੰਡੀਆ ਲੈਵਲ ਤੇ ਜਿਹੜੀ ਚੈਂਪੀਅਨਸ਼ਿਪ ਚੱਲ ਰਹੀ ਹੈਗੀ ਔਰ ਪੂਰੀ ਮੈਨੇਜਮੈਂਟ ਕਮੇਟੀ ਦਾ ਮੈਂ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਉਰੇ ਮੈਨੂੰ ਬੁਲਾਇਆ ਔਰ ਬਹੁਤ ਵੱਡਾ ਵਧੀਆ ਉਪਰਾਲਾ, ਕਿਉਂਕਿ ਲੋਕਾਂ ਨੂੰ ਸਪੋਰਟਸ ਨਾਲ ਜੋੜਨਾ ਬਹੁਤ ਵੱਡਾ ਕੰਮ ਹੁੰਦਾ ਹੈ ਔਰ ਮਿਹਨਤੀ ਕੋਚ ਹੈ, ਕਿਉਂਕਿ ਲੱਡੂ ਭਾਜੀ, ਮੈਂ ਤਾਂ ਲੱਡੂ ਭਾਜੀ ਕਹਿੰਦਾ, ਨਾਮ ਤਾਂ ਇਹਨਾਂ ਦਾ ਕੁਝ ਹੋਣਾ।
ਜੀ। ਜੀ। ਜੀ ਜੀ ਬਿਲਕੁਲ।
ਘੱਟੋ ਘੱਟ ਮੈਂ ਇਹਨਾਂ ਨੂੰ ਵੀਹ ਪੱਚੀ ਸਾਲ ਤੋਂ ਦੇਖਦਾ ਆ ਰਿਹਾ। ਮਿਹਨਤ ਵੀ ਕਰਾਉਂਦੇ ਆ ਔਰ ਇਹਨਾਂ ਦੇ ਬੱਚੇ ਆਲ ਇੰਡੀਆ ਇੰਟਰ ਇੰਟਰਨੈਸ਼ਨਲ ਲੈਵਲ ਤੇ ਖੇਡਦੇ ਰਹੇ ਹੈ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿਉਂਕਿ ਜਿਹੜਾ ਇਹਨਾਂ ਨੇ ਮੈਨੂੰ ਉਰੇ ਬੁਲਾਇਆ ਤਾਂ ਪਲੇਅਰਾਂ ਨਾਲ ਵੀ ਮਿਲਣ ਦਾ ਮੌਕਾ ਮਿਲਿਆ, ਇਹਨਾਂ ਦੀ ਕੋਚ ਦੀ ਟੀਮਾਂ ਨਾਲ ਵੀ ਮਿਲਣ ਦਾ ਮੌਕਾ ਮਿਲਿਆ ਔਰ ਮੇਰੇ ਨਾਲ ਸਾਡੇ ਐਮਸੀ ਸਾਹਿਬ ਸਾਗਰ ਹੈ, ਸਾਗਰ ਧਾਲੀਵਾਲ ਐਂਡ ਗੋਲਡੀ ਜੀ ਮੇਰੇ ਨਾਲ ਉਰੇ ਹੈ, ਹਰਮਨ ਸੰਧੂ ਜੀ ਹੈ, ਉਹ ਵੀ ਇਹਨਾਂ ਦਾ ਪੁਰਾਣਾ ਸਪੋਰਟਸ ਪਰਸਨ ਹੈ ਔਰ ਰਿਸ਼ਵ ਗੁਪਤਾ ਜੀ ਅਫਸਰ ਸਾਡੇ, ਉਹ ਵੀ ਇਹਨਾਂ ਨਾਲ ਜੁੜੇ ਹੋਏ ਹੈ।
ਜੀ ਜੀ
ਬਹੁਤ ਅੱਛਾ ਲੱਗਿਆ। ਪੰਜਾਬ ਸਰਕਾਰ ਦਾ ਸੁਪਨਾ ਵੀ ਹੈ ਲੋਕਾਂ ਨੂੰ ਸਪੋਰਟਸ ਦੇ ਨਾਲ ਜੋੜ ਕੇ ਰੱਖੋ।
ਬਿਲਕੁਲ ਬਿਲਕੁਲ
ਇਹ ਬੱਚਾ ਸਪੋਰਟਸ ਨਾਲ ਜੁੜਿਆ ਹੋਵੇਗਾ ਤਾਂ ਨਸ਼ੇ ਤੋਂ ਬਚਾਅ ਰਹੇਗਾ।
ਵੈਸੇ ਤਾਂ ਸਰ ਆਲ ਇੰਡੀਆ ਟੀਮਾਂ ਇੱਥੇ ਪਹੁੰਚੀਆਂ ਨੇ, ਪਰ ਪਟਿਆਲਾ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਪੰਜਾਬ ਦੀਆਂ ਟੀਮਾਂ ਤੇ ਪਟਿਆਲਾ ਤੋਂ ਟੀਮਾਂ ਜਿਹੜੀਆਂ ਖੇਡ ਰਹੀਆਂ ਨੇ, ਉਹਨਾਂ ਲਈ ਕੀ ਕਹੋਗੇ?
ਪਟਿਆਲਾ ਇੱਕ ਐਸੀ ਐਸਾ ਡਿਸਟ੍ਰਿਕਟ ਹੈਗਾ ਜਿੱਥੇ ਹਰੇਕ ਚੀਜ਼ ਅਵੇਲੇਬਲ ਹੈ, Medical college, sports college, N S N I S ਤਾਂ ਸਪੋਰਟਸ ਨੂੰ ਪਟਿਆਲਾ ਪਹਿਲ ਦੇ ਆਧਾਰ ਤੇ ਦੇਖਿਆ ਜਾਂਦਾ ਹੈ।
ਜੀ। ਜੀ ਬਿਲਕੁਲ।
ਲੋਕੀ ਪਟਿਆਲਾ ਪਸੰਦ ਕਰਦੇ ਆ ਇਸੇ ਕਰਕੇ ਕਿਉਂਕਿ ਹਰੇਕ ਚੀਜ਼ ਨਾਲ ਜੁੜਿਆ ਹੋਇਆ ਹੈ। ਬਾਰਾਂਦਰੀ ਗਾਰਡਨ ਹੈ, ਕਈ ਹਿਸਟੋਰੀਕਲ ਜਿਹੜੀਆਂ ਚੀਜ਼ਾਂ ਹੈਗੀਆਂ ਪਟਿਆਲੇ 'ਚ ਹੈਗੀਆਂ।
ਜੀ।
ਪਟਿਆਲਾ ਬਹੁਤ ਵਧੀਆ ਇੱਕ ਆਪਣੇ ਆਪ ਆਪਣੇ ਆਪ 'ਚ ਇੱਕ ਮ- ਮਿਸਾਲ ਹੈ, ਸ਼ਾਹੀ ਸ਼ਹਿਰ ਹੈ ਔਰ ਲੋਕਾਂ ਨੂੰ ਮੁਬਾਰਕਾਂ ਜਿਹੜਾ ਵੀ ਪਟਿਆਲਾ ਖੇਡਣ ਵੀ ਆ ਰਹੇ ਹੈ।
ਇੱਕ ਸ਼ਾਹੀ ਸ਼ਹਿਰ ਹੈ। ਜੀ। ਜੀ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਸਾਰੇ ਜਿ- ਸਾਰੀਆਂ ਟੀਮਾਂ ਮਿਹਨਤ ਕਰਨ, ਟੀਮ ਇੱਕ ਜਿੱਤਦੀ ਹੈ, ਦੂਜੀ ਟੀਮ ਨੂੰ ਵੀ ਤਿਆਰੀ 'ਚ ਰਹਿਣਾ ਚਾਹੀਦਾ ਹੈ। ਅਗਲੇ ਵਾਰੀ ਉਹਦਾ ਵੀ ਨੰਬਰ ਆ ਸਕਦਾ ਹੈ। ਸਾਰਿਆਂ ਨੂੰ ਬਹੁਤ ਬਹੁਤ।
ਨੈਕਸਟ ਬੈਟਰ ਵੱਡੇ ਵੱਡੇ ਕਦਮਾਂ ਨਾਲ ਜਰਸੀ ਦੇ ਵਿੱਚ।
ਖਾਣਾ ਨਹੀਂ ਖਾਇਆ, ਜਾ ਕੇ ਖਾਣਾ ਖਾਇਓ।
ਇਹ ਆ ਉਹ ਗਈ ਉੜਦੀ ਓਏ, ਉਹ ਗਈ ਮਿੱਤਰਾਂ ਦੀ ਨੂਨ ਦੀ ਡਲੀ ਨੀ ਤੂੰ ਮਿਸ਼ਰੀ ਬਰਾਬਰ ਜਾਣੀ।
ਹਾਂਜੀ ਸਰ, ਤੁਸੀਂ ਅੱਜ ਮਲਟੀਪਰਪਸ ਸਕੂਲ ਜਿਹੜੇ ਟੂਰਨਾਮੈਂਟ ਚੱਲ ਰਿਹਾ ਹੈ ਤੇ ਇੱਥੇ ਤੁਸੀਂ ਅੱਜ ਪਹੁੰਚੇ ਹੋ ਤੇ ਕੀ ਕਹਿਣਾ ਚਾਹੋਗੇ?
ਜਿਹੜਾ ਜੱਸੀ ਢੱਲ ਮੈਮੋਰੀਅਲ ਸਪੋਰਟਸ ਕਲੱਬ ਵੱਲੋਂ ਅੱਜ ਤੀਜਾ ਬੇਸਬਾਲ ਦਾ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ, ਇਹ ਵਾਕਈ ਉਹ ਕਾਬਿਲੇ ਤਾਰੀਫ ਹੈ।
ਜੀ।
ਤੇ ਜਿਹੜੇ ਮੇਰੇ ਪੁਰਾਣੇ ਸਾਥੀ ਲੱਡੂ ਜੀ, ਵਿਕਰਮ ਜੀ ਤੇ ਉਹਨਾਂ ਦੀ ਪੂਰੀ ਟੀਮ ਵੱਲੋਂ ਇਹ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਕੀਤਾ ਜਾ ਰਿਹਾ ਹੈ, ਕਿਉਂਕਿ ਮੈਂ ਇਹ ਗੱਲ ਸਮਝਦਾ ਵੀ ਜਿਵੇਂ ਅੱਜ ਇਹ ਇੱਕ ਬੇਸਬਾਲ ਦਾ ਤੀਜਾ ਟੂਰਨਾਮੈਂਟ ਕਰਾ ਰਹੇ ਹਾਂ, ਜਿਸ 'ਚ ਭਾਰਤ ਦੇ ਸਾਰੇ ਸਟੇਟਾਂ ਦੇ ਟੀਮਾਂ ਨੇ ਹੁਮ ਹੁਮਾ ਕੇ ਹਿੱਸਾ ਲਿੱਤਾ ਹੈ। ਇਹ ਯੂਥ ਨੂੰ ਨਸ਼ਿਆਂ ਤੋਂ ਇੱਕ ਹਟਾਉਣ ਲਈ ਤੇ ਯੂਥ ਵਿੱਚ ਉਜਾਗਰਤਾ ਪੈਦਾ ਕਰਨ ਲਈ ਅਤੇ ਦੇਸ਼ ਪ੍ਰਤੀ ਆਪਣੀ ਸਪੋਰਟਸ ਦੇ ਜਿਹੜੀ ਆਪਣੀ ਸਪੋਰਟਸ ਹੈ, ਉਹਦੇ ਵਿੱਚ ਅੱਗੇ ਲੈ ਕੇ ਜਾਣ ਲਈ ਬਹੁਤ ਵਧੀਆ ਉਪਰਾਲਾ ਹੈ। ਤਾਂ ਮੈਂ ਇਹਦੇ ਲਈ ਸਾਰੇ ਟੀਮਾਂ ਵਾਲਿਆਂ ਨੂੰ, ਸਾਰੇ ਸਪੋਰਟਸ ਦੇ ਖਿਡਾਰੀਆਂ ਨੂੰ ਤੇ ਇਹਨਾਂ ਦੇ ਤੀਜੇ ਜਿਹੜਾ ਬੇਸਬਾਲ ਟੂਰਨਾਮੈਂਟ ਇਹਨਾਂ ਦਾ ਸਕਸੈਸਫੁਲ ਹੋਇਆ, ਉਹਦੇ ਲਈ ਸ਼ੁਭਕਾਮਨਾਵਾਂ ਵੀ ਦਿੰਦਾ। ਤੇ ਇਹ ਮੈਂ ਇੱਕ ਰੱਬ ਅੱਗੇ ਦੁਆ ਕਰਦਾ ਵੀ ਇਹਨਾਂ ਦਾ ਜਿਹੜਾ ਐਸ ਇਹ ਉਪਰਾਲਾ ਹੈ ਤੇ ਉਹ ਇਹ ਰੱਬ ਇਹਨਾਂ ਨੂੰ ਐਸੀ ਦਾਤ ਦੇਵੇ ਵੀ ਇਹ ਇਸ ਤਰ੍ਹਾਂ ਦੇ ਹੋਰ ਉਪਰਾਲੇ ਕਰਦੇ ਰਹਿਣ, ਜਿਹ ਤੋਂ ਆਪਣੀ ਯੂਥ ਵੱਧ ਤੋਂ ਵੱਧ ਨਸ਼ੇ ਤੋਂ ਹਟ ਕੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰ ਸਕੇ।
ਜੀ ਸਰ ਜੀ, ਦੇਖੀਏ ਵੀ ਸਪੋਰਟਸ ਇੱਕ ਤਰ੍ਹਾਂ ਦੀ ਐਕਸਰਸਾਈਜ਼ ਵੀ ਹੈ ਤੇ ਫਿਟਨੈਸ ਨੂੰ ਲੈ ਕੇ ਅੱਜ ਦੀ ਜਿਹੜੀ ਯੂਥ ਹੈ ਤੇ ਉਹ ਬਹੁਤ ਜ਼ਿਆਦਾ ਪਿਛੜਦੀ ਜਾ ਰਹੀ ਹੈ, ਹਨਾ? ਤੇ ਕਿਉਂਕਿ ਨਸ਼ੇ ਪ੍ਰਤੀ ਵੀ ਹੈ, ਕਿਉਂਕਿ ਇਹ ਦੋਨੋਂ ਚੀਜ਼ਾਂ ਇੱਕ ਵੱਲ ਚੱਲ ਰਹੀਆਂ ਨੇ, ਸਪੋਰਟਸ ਵੀ ਚੱਲ ਰਹੀ ਹੈ, ਦੂਜੇ ਪਾਸੇ ਨਸ਼ਾ ਵੀ ਚੱਲ ਰਿਹਾ। ਤੇ ਇਹਨੂੰ ਲੈ ਕੇ ਤੁਸੀਂ ਕਿਹਨੂੰ ਰੀਜ਼ਨ ਸਮਝਦੇ ਹੋ ਕਿ ਪੇਰੈਂਟਸ ਨੂੰ ਕੀ ਮੈਸੇਜ ਦੋਗੇ ਜਾਂ ਕੀ ਕਹਿਣਾ ਚਾਹੋਗੇ ਕਿ ਸਪੋਰਟਸ ਵੱਲ ਲੈ ਕੇ ਜਾਇਆ ਜਾਵੇ?
ਮੈਮ, ਇਹਦੇ ਵਿੱਚ ਜੇ ਆਪਾਂ ਗੱਲ ਕਰੀਏ ਪੇਰੈਂਟਸ ਦੇ ਉੱਪਰ, ਮੈਂ ਪਹਿਲਾਂ ਤਾਂ ਇਹ ਗੱਲ ਕਹਿਣਾ ਚਾਹੂੰਗਾ, ਜਿਵੇਂ ਅਸੀਂ ਪਿੰਡ-ਪਿੰਡ ਘੁੰਮਦੇ ਹਾਂ, ਪਿੰਡ-ਪਿੰਡ ਜਾ ਕੇ ਸੈਮੀਨਾਰ ਕਰਦੇ ਹਾਂ, ਉੱਥੇ ਸਾਨੂੰ ਇਹ ਗੱਲ ਸੁਣਨ ਨੂੰ ਮਿਲਦੀ ਹੈ ਵੀ ਸਾਡੇ ਮਾਪਿਓ ਸਾਨੂੰ ਨਿਕਲਣ ਨਹੀਂ ਦਿੰਦੇ ਹੈਗੇ ਬਾਹਰ।
ਜੀ ਬਿਲਕੁਲ।
ਤਾਂ ਇਹ ਵੀ ਕਿਤੇ ਨਾ ਕਿਤੇ ਬਹੁਤ ਵੱਡਾ ਗੈਪ ਹੈ ਵੀ ਜਿਹੜਾ ਬੱਚਿਆਂ ਤੱਕ ਇਸ ਚੀਜ਼ ਦੀ ਜਾਗਰੂਕਤਾ ਨਹੀਂ ਪਹੁੰਚ ਸਕਦੀ ਹੈਗੀ।
ਜੀ ਬਿਲਕੁਲ। ਜੀ।
ਤਾਂ ਇਹ ਜਿਵੇਂ ਅੱਜ ਇਹਨਾਂ ਦੇ ਜੱਸੀ ਢੱਲ ਮੈਮੋਰੀਅਲ ਸਪੋਰਟਸ ਕਲੱਬ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਹੈ, ਇਹ ਇਕੱਲੀ ਇੱਕ ਸੰਸਥਾ ਦੇ ਉਪਰਾਲੇ ਨਾਲ ਕੰਮ ਨਹੀਂ ਚੱਲਣਾ। ਇਹ ਆਪਾਂ ਨੂੰ ਪੂਰੇ ਪਟਿਆਲੇ ਦੀ, ਪੂਰੇ ਪੰਜਾਬ ਦੀ ਹਰ ਸੰਸਥਾ ਨੂੰ ਜ਼ਿੰਮੇਵਾਰੀ ਲੈਣੀ ਪੈਣੀ ਹੈ ਐਸੇ ਉਪਰਾਲੇ ਕਰਨ ਦੀ, ਜਿਸ ਨਾਲ ਆਪਣੀ ਜਿਹੜੀ ਯੂਥ ਹੈ ਉਹ ਵੱਧ ਤੋਂ ਵੱਧ ਸਪੋਰਟਸ ਕੰਨੀ ਉਜਾਗਰ ਹੋ ਸਕੇ, ਉਹਨਾਂ ਵਿੱਚ ਜਾਗਰੂਕਤਾ ਪੈਦਾ ਹੋ ਸਕੇ ਸਪੋਰਟਸ ਕੰਨੀ, ਤਾਂ ਜੋ ਉਹ ਆਪਣੇ ਦੇਸ਼ ਵੱਲ, ਆਪਣੇ ਭਵਿੱਖ ਵੱਲ ਤੇ ਆਪਣੀ ਫਿਟਨੈਸ ਵੱਲ ਧਿਆਨ ਦੇ ਸਕਣ।
ਪੇਰੈਂਟਸ ਨੂੰ ਵੀ ਮੈਸੇਜ ਦੇ
ਮੈਂ ਪੇਰੈਂਟਸ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੂੰਗਾ ਵੀ ਵੱਧ ਤੋਂ ਵੱਧ ਤੁਸੀਂ ਆਪਣੇ ਬੱਚਿਆਂ ਨੂੰ ਸਪੋਰਟਸ ਵੱਲ ਇੰਗੇਜ ਕਰੋ ਤੇ ਇਹ ਨਾ ਸੋਚੋ ਵੀ ਸਾਡੇ ਬੱਚੇ ਬਾਹਰ ਜਾਣਗੇ, ਉਹਨਾਂ ਨੂੰ ਆਹ ਰਿਸਕ ਹੈ, ਕਿਉਂਕਿ ਜੇ ਕੁਝ ਪਾਣਾ ਤਾਂ ਕੁਝ ਖੋਣਾ ਪੈਣਾ ਹੈ।
ਜੀ।
ਤਾਂ ਆਰਾਮ ਭੁੱਲ ਕੇ ਜੇ ਉਹ ਸਪੋਰਟਸ ਵੱਲ ਵੱਧ ਤੋਂ ਵੱਧ ਘਰੋਂ ਨਿਕਲ ਕੇ ਆਉਣਗੇ ਤਾਂ ਉਹ ਅੱਗੇ ਓਨਾ ਹੀ ਫਿੱਟ ਵੀ ਰਹਿਣਗੇ।
ਜੀ। ਸੋ ਬੜਾ ਹੀ ਵਧੀਆ ਲੱਗਦਾ ਕਿ ਜਿਵੇਂ ਸ਼ਾਹੀ ਸ਼ਹਿਰ, ਇੱਕ ਇਤਿਹਾਸਿਕ ਸ਼ਹਿਰ ਹੈ ਪਟਿਆਲਾ, ਤੇ ਸਪੋਰਟਸ ਦਾ ਪਹਿਲੇ ਮਹਾਰਾਜਿਆਂ ਤੋਂ, ਰਾਜੇ ਮਹਾਰਾਜਿਆਂ ਤੋਂ ਹੀ ਇੱਥੇ ਪਟਿਆਲਾ ਸ਼ਹਿਰ ਦੇ ਵਿੱਚ ਚੱਲਦੀ ਆ ਰਹੀ ਹੈ। ਉਸ ਤੋਂ ਵੀ ਜ਼ਿਆਦਾ ਮਾਣ ਦੀ ਗੱਲ ਹੈ ਕਿ ਆਲ ਇੰਡੀਆ ਦੇ ਵਿੱਚੋਂ ਵੱਖ-ਵੱਖ ਟੀਮਾਂ ਨੇ ਜਿਹੜੀਆਂ ਔਰ ਸ਼ਹਿਰਾਂ ਚੋਂ, ਸਟੇਟਾਂ ਤੋਂ ਇੱਥੇ ਖੇਡਣ ਦੇ ਲਈ ਪਹੁੰਚਦੀਆਂ ਨੇ। ਇਸੇ ਤਰ੍ਹਾਂ ਹੀ ਤੁਹਾਨੂੰ ਦੱਸ ਦੇਵਾਂ ਕਿ ਲਾਸਟ ਜਿਹੜਾ ਕੱਲ ਦਾ ਦਿਨ ਹੈਗਾ, ਫਾਈਨਲ ਮੈਚ ਹੈ, ਉਹ ਵੀ ਤੁਹਾਨੂੰ ਰੂਬਰੂ ਕਰਾਂਗੇ ਤੇ ਇਸ ਚੈਨਲ ਦੇ ਉੱਤੇ, D D C online ਦੇ ਉੱਤੇ ਤੁਹਾਨੂੰ ਲਾਈਵ ਟੈਲੀਕਾਸਟ ਇਸ ਦਾ ਦਿਖਾਇਆ ਜਾਏਗਾ। ਸੋ ਇਸ ਮੈਚ ਨੂੰ ਦੇਖਣ ਦੇ ਲਈ ਜੁੜੇ ਰਹਿਣਾ D D C online ਦੇ ਨਾਲ। ਮੈਂ ਰਵਨੀਤ, ਧੰਨਵਾਦ।